ਮੈਂ ਬਿਲਕੁਲ ਪ੍ਰਧਾਨਗੀ ਦੇ ਨਾ ਕਾਬਲ ਹਾਂ, ਨਾ ਮੈਂ ਉਹਦੇ ਉਮੀਦਵਾਰ ਹਾਂ। ਇਹ ਕੰਡਿਆਂ ਦਾ ਤਾਜ ਹੈ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ, ਕਿਉਂਕਿ ਸੰਘਰਸ਼ ਹੈ ਇੱਕ। ਸ਼੍ਰੋਮਣੀ ਅਕਾਲੀ ਦਲ ਇੱਕ ਪੋਲੀਟੀਕਲ ਪਾਰਟੀ ਨਹੀਂ ਗੀ, ਇਹ ਇੱਕ ਸਿਧਾਂਤ ਹੈ, ਇਹ ਇੱਕ ਸੰਘਰਸ਼ ਹੈ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹਮੇਸ਼ਾ ਹੀ ਉਹ ਬਣਦਾ ਜਿਹਦੇ ਵਿੱਚ ਇੰਨੀ ਸ਼ਕਤੀ ਹੋਵੇ ਕਿ ਹਕੂਮਤਾਂ ਜਾਂ ਧੱਕੇ ਕਰਦੀਆਂ ਨੇ, ਉਹਨਾਂ ਨਾਲ ਟੱਕਰ ਲੈ ਸਕਦਾ ਹੋਵੇ। ਪਰ ਜੇ ਮੇਰੀ ਰਾਏ ਹੋਊਗੀ ਤਾਂ ਮੈਂ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਾਮ ਪ੍ਰਪੋਜ਼ ਕਰਾਂਗਾ।
ਕੁਝ ਲੋਕਾਂ
ਇਹ ਪਤੰਦਰੋ, ਤੁਸੀਂ ਜਦ ਨਾਲ ਸੀ ਇੱਥੇ ਨਹੀਂ ਸੀ ਆਉਂਦੇ? ਪਿਛਲੇ ਹਾਊਸ ਇੱਥੇ ਆਏ ਨਹੀਂ ਗੇ? ਹੁਣ ਤੁਹਾਨੂੰ ਇਤਰਾਜ਼ ਕਿਉਂ? ਮੈਂ ਬਿਲਕੁਲ ਪ੍ਰਧਾਨਗੀ ਦੇ ਨਾ ਕਾਬਲ ਹਾਂ, ਨਾ ਮੈਂ ਉਹਦੇ ਉਮੀਦਵਾਰ ਹਾਂ। ਪ੍ਰਧਾਨਗੀ ਇਹ ਕੰਡਿਆਂ ਦਾ ਤਾਜ ਹੈ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ, ਕਿਉਂਕਿ ਸੰਘਰਸ਼ ਹੈ ਇੱਕ। ਸ਼੍ਰੋਮਣੀ ਅਕਾਲੀ ਦਲ ਇੱਕ ਪੋਲੀਟੀਕਲ ਪਾਰਟੀ ਨਹੀਂ ਗੀ, ਇਹ ਇੱਕ ਸਿਧਾਂਤ ਹੈ, ਇਹ ਇੱਕ ਸੰਘਰਸ਼ ਹੈ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹਮੇਸ਼ਾ ਹੀ ਉਹ ਬਣਦਾ ਜਿਹਦੇ ਵਿੱਚ ਇੰਨੀ ਸ਼ਕਤੀ ਹੋਵੇ ਕਿ ਹਕੂਮਤਾਂ ਜਾਂ ਧੱਕੇ ਕਰਦੀਆਂ ਨੇ, ਉਹਨਾਂ ਨਾਲ ਟੱਕਰ ਲੈ ਸਕਦਾ ਹੋਵੇ। ਸੋ ਮੈਂ ਸਮਝਦਾ ਕਿ ਮੇਰੀ ਆਪਣੀ ਰਾਏ ਹੈ, ਬਾਕੀ ਤਾਂ ਡੈਲੀਗੇਟਾਂ ਨੇ ਕਰਨਾ ਹੈ, ਕਿ ਅੱਜ ਦੀ ਸਥਿਤੀ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਕੋਈ ਇੰਨੀ ਯੋਗਤਾ ਨਹੀਂ ਰੱਖਦਾ ਜਿਹੜਾ ਪਾਰਟੀ ਨੂੰ ਇਸ ਵੇਲੇ ਜਦ ਹਰ ਪਾਸਿਓਂ ਹਮਲਾ ਹੋ ਰਿਹਾ ਹੋਵੇ, ਪੱਗ ਤੇ ਹੋ ਰਿਹਾ ਹੋਵੇ, ਪੰਜਾਬੀ ਬੋਲੀ ਤੇ ਹੋ ਰਿਹਾ ਹੋਵੇ, ਪੰਜਾਬ ਤੇ ਹੋ ਰਿਹਾ ਹੋਵੇ, ਪੰਥ ਤੇ ਹੋ ਰਿਹਾ ਹੋਵੇ, ਗੁਰਧਾਮਾਂ ਤੇ ਹੋ ਰਿਹਾ ਹੋਵੇ, ਤੁਹਾਡੇ ਹੱਕਾਂ ਤੇ ਡਾਕਾ ਪੈ ਰਿਹਾ ਹੋਵੇ, ਉਸ ਸੰਘਰਸ਼ ਲਈ ਇੱਕ ਯੋਧਾ, ਇੱਕ ਜੁਝਾਰੂ ਤੇ ਇੱਕ ਦਲੇਰ ਸੋਚ ਦਾ ਮਾਲਕ ਹੈ ਜਿਹੜਾ, ਉਹੀ ਸ਼੍ਰੋਮਣੀ ਅਕਾਲੀ ਦਲ ਦੇ।
ਲੱਗਦਾ ਵੀ ਉਹਨਾਂ ਦੇ ਨਾਂ ਤੇ ਹੀ ਅੱਜ ਫਿਰ।
ਦੇਖੋ, ਮੈਂ ਸਮਝਦਾ ਕਿ ਮੇਰੀ ਤਾਂ ਜ਼ਾਤੀ ਰਾਏ ਹੀ ਹੈ, ਠੀਕ ਹੈ, ਬਾਕੀ ਉੱਥੇ ਹਾਊਸ 'ਚ ਜਿੰਨੇ 500 ਦੇ ਕੁਝ ਉੱਪਰ ਡੈਲੀਗੇਟ ਨੇ, ਉਹ ਡੈਲੀਗੇਟਾਂ ਨੇ ਦੇਖਣਾ ਕਿਹੜਾ ਪ੍ਰਪੋਜ਼ ਕਰਦੇ ਆ, ਪਰ ਜੇ ਮੇਰੀ ਰਾਏ ਹੋਊਗੀ ਤਾਂ ਮੈਂ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਾਮ ਪ੍ਰਪੋਜ਼ ਕਰਾਂਗਾ।
ਕੁਝ ਲੋਕਾਂ ਵੱਲੋਂ ਅੱਜ ਦੇ ਹਾਊਸ ਦੇ ਉੱਤੇ ਵੀ ਕਈ ਤਰ੍ਹਾਂ ਦੇ ਕਿੰਤੂ ਪਰੰਤੂ, ਇੱਥੋਂ ਤੱਕ ਕਿ
ਹਾਲ 'ਚ ਇਜਲਾਸ ਕਰਨ ਤੇ ਵੀ ਇਤਰਾਜ਼ ਕੀਤਾ।
ਦੇਖੋ ਜੀ, ਜਿਹਨੇ ਇਤਰਾਜ਼ ਕਰਨਾ ਨਾ, ਉਹਨੇ ਕਹਿਣਾ ਤੇਰੀ ਰੋਟੀ ਖਾਂਦਿਆਂ ਦਾੜ੍ਹੀ ਹਿੱਲਦੀ ਹੈ। ਉਹਨਾਂ ਨੂੰ ਇਹ ਪੁੱਛੋ ਕਿ ਪਤੰਦਰੋ, ਤੁਸੀਂ ਜਦ ਨਾਲ ਸੀ ਇੱਥੇ ਨਹੀਂ ਸੀ ਆਉਂਦੇ? ਪਿਛਲੇ ਹਾਊਸ ਇੱਥੇ ਆਏ ਨਹੀਂ ਗੇ? ਹੁਣ ਤੁਹਾਨੂੰ ਇਤਰਾਜ਼ ਕਿਉਂ? ਹਾਂ, ਜਾਂ ਤਾਂ ਦੱਸੋ ਉਦੋਂ ਤੁਸੀਂ ਅੜ ਕੇ ਥੱਲੇ ਬੈਠੇ ਰਹਿ ਗਏ, ਅਸੀਂ ਨਹੀਂ ਉੱਪਰ ਜਾਣਾ। ਇਹਨਾਂ ਚੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ ਹੋਣੀਂ ਨਾਮ ਪ੍ਰਪੋਜ਼ ਕਰਦੇ ਰਹੇ ਆ ਇੱਥੇ ਜਦ ਵੀ ਪ੍ਰਧਾਨ ਦੀ ਚੋਣ ਹੁੰਦੀ ਰਹੀ। ਮੈਂ ਇੱਕ ਗੱਲ ਸਪਸ਼ਟ ਕਹਿਣੀ ਚਾਹੁੰਦਾ ਕਿ 89 ਵਿੱਚ ਜਦ ਅਮੈਂਡਮੈਂਟ ਹੋ ਗਈ, ਸੈਕੂਲਰ ਸ਼ਬਦ ਅਕਾਲੀ ਪੋਲਿਟਿਕਸ ਦੇ ਵਿੱਚ ਸੰਵਿਧਾਨ 'ਚ ਆ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਫ਼ਤਰ ਹੈ ਜਿਹੜਾ ਐਡਮਿਨਿਸਟ੍ਰੇਟਿਵ, ਇਹ ਧਾਰਮਿਕ ਦਾਇਰੇ ਵਿੱਚ ਨਹੀਂ ਵੱਜਦਾ, ਇਹ ਇੱਕ ਐਡਮਿਨਿਸਟ੍ਰੇਟਿਵ ਆਫਿਸ ਹੈ ਤੇ ਇਹ ਉਸ ਐਡਮਿਨਿਸਟ੍ਰੇਟਿਵ ਆਫਿਸ ਦਾ ਹਿੱਸਾ ਜਿੱਥੇ ਅਸੀਂ ਅੱਜ ਕਰ ਰਹੇ ਹਾਂ। ਨਾ ਨਵੀਂ ਨਹੀਂ ਚੀਜ਼ ਕਰ ਰਹੇ। ਜਿੰਨੀ ਤੱਕ ਮੇਰਾ ਬੇਟਾ ਵੀ ਰਾਹ 'ਚ ਪੁੱਛ ਰਿਹਾ ਸੀ, ਮੈਂ ਕਿਹਾ 1960 ਤੋਂ ਔਨਵਰਡਸ ਤਾਂ ਮੈਂ ਦੇਖ ਰਿਹਾ ਇੱਥੇ ਮੀਟਿੰਗਾਂ ਹੋਣੀਆਂ, ਉਦੋਂ ਪਹਿਲਾਂ ਦੀ ਮੈਨੂੰ ਸੁਰਤ ਨਹੀਂ ਗੀ, ਪਰ 1960 ਔਨਵਰਡਸ ਮੈਂ ਇੱਥੇ ਇਹ ਮੀਟਿੰਗਾਂ ਹੁੰਦੀਆਂ ਦੇਖਦੇ ਆ ਚੋਣਾਂ ਪ੍ਰਧਾਨ ਦੀਆਂ। ਆਹ ਗੁਰੂ ਨਾਨਕ ਨਿਵਾਸ ਦੇ ਨਾਲ ਛੋਟਾ ਜਿਹਾ ਕਮਰਾ ਹੁੰਦਾ ਸੀ ਜਿੱਥੇ ਸ਼੍ਰੀਮਾਨ ਮਾਸਟਰ ਤਾਰਾ ਸਿੰਘ ਵੇਲੇ ਹੈੱਡ ਆਫਿਸ ਹੁੰਦਾ ਸੀ ਸ਼੍ਰੋਮਣੀ ਅਕਾਲੀ ਦਲ ਦਾ। ਸੋ ਇਹ ਲੋਕ ਜਿਹੜੇ ਹੁਣ ਚਰਚਾ ਕਰਦੇ ਨੇ।
ਗਰੇਵਾਲ ਸਾਹਿਬ, ਬਾਗੀ ਅਕਾਲੀ ਸਵਾਲ ਕਰਨ ਤੋਂ ਇੱਕ ਗੱਲ ਸਮਝ ਆਉਂਦੀ ਹੈ, ਪਰ ਕਾਂਗਰਸ ਦੇ ਇੱਕ ਆਗੂ ਵੱਲੋਂ ਇੱਕ ਕਿੰਤੂ ਪਰੰਤੂ।
ਦੇਖੋ, ਜਿਹੜੇ ਕਾਂਗਰਸੀ ਆ, ਕਾਂਗਰਸੀਆਂ ਨੂੰ ਤਾਂ ਬੋਲਣਾ ਹੀ ਨਹੀਂ ਚਾਹੀਦਾ, ਉਹਨਾਂ ਨੂੰ ਤਾਂ ਸ਼ਰਮ ਆਉਣੀ ਚਾਹੀਦੀ ਰੰਧਾਵਾ ਸਾਹਿਬ ਨੂੰ ਕਿ ਤੇਰੀ ਸਲਾਹ ਮੰਗੀ ਹੈ ਕਿਸੇ ਨੇ? ਬਿਨਾਂ ਮੰਗੇ ਤਾਂ ਕਦੇ ਸਲਾਹ ਦੇਣੀ ਨਹੀਂ ਚਾਹੀਦੀ। ਕਿ ਸਰਦਾਰਾ, ਤੁਸੀਂ ਤਾਂ ਹਰਮੰਦਰ ਸਾਹਿਬ ਤੇ ਹਮਲੇ ਨੂੰ welcome ਕਰਨ ਵਾਲੇ ਹੋ, ਤੁਸੀਂ ਕਰਦੇ ਹੋ ਗੱਲ, ਤੁਸੀਂ ਬਾਣੀ ਭੰਨਣ ਵਾਲੇ ਹੋ। ਉਹਦੇ ਉਲਟ ਹੁਣ ਤੱਕ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਪਈ ਹੈ ਕਿ ਉਹਨੇ ਗੁਰਬਾਣੀ ਨੂੰ ਤਰੋੜ ਮੋੜ ਕੇ ਪੇਸ਼ ਕੀਤਾ। ਉਹਨਾਂ ਨੇ ਜਿਵੇਂ ਕਿਹਾ ਸੀ ਬਾਦਸ਼ਾਹ ਦਾ ਨਾਂ ਲੈ ਕੇ, ਤੇ ਉਹ ਇਹ ਮੈਂ ਸਮਝਦਾ ਕਾਂਗਰਸੀਆਂ ਨੂੰ ਐਵੇਂ।
ਗਰੇਵਾਲ ਸਾਹਿਬ, ਅੱਜ ਪ੍ਰਧਾਨ ਚੁਣਿਆ ਜਾਣਾ, ਪ੍ਰਧਾਨ ਚੁਣੇ ਜਾਣ ਤੋਂ ਬਾਅਦ ਦੇ ਵਿੱਚ ਸਾਰੀ ਕਮੇਟੀਆਂ ਦਾ ਗਠਨ ਹੋਣਾ ਦੁਬਾਰਾ। ਕੀ ਜੋ ਇਸ ਵਕਤ ਅਕਾਲੀ ਦਲ ਤੋਂ ਬਾਗੀ ਹੋ ਚੁੱਕੇ ਨੇ, ਕੀ ਉਹਨਾਂ ਲਈ ਦਰਵਾਜ਼ੇ ਖੁੱਲਣਗੇ ਦੁਬਾਰਾ?
ਦੇਖੋ, ਅਕਾਲੀ ਜਿਹੜਾ ਅਕਾਲੀ ਸੋਚ ਰੱਖਦਾ ਹੈ, ਉਹ ਹਰ ਬੰਦਾ ਅਕਾਲੀ ਦਲ ਚ ਆ ਸਕਦਾ ਜਿਹੜਾ ਅਕਾਲੀ ਦਲ ਦੇ ਪਾਲਿਸੀ ਪ੍ਰੋਗਰਾਮ ਨਾਲ ਸਹਿਮਤ ਹੋਵੇ।
ਜਾਂ ਉਹਨਾਂ ਨੂੰ ਜਗ੍ਹਾ ਮਿਲੇਗੀ ਕਿਸੇ ਕਮੇਟੀ ਵਗੈਰਾ 'ਚ?
ਅਹੁਦੇ ਨਾ ਦੇਣੇ ਜਾਂ ਦੇਣੇ, ਇਹ ਪਾਰਟੀ ਦਾ ਸਮੁੱਚੀ ਦਾ ਫੈਸਲਾ, ਉਹਦੇ 'ਚ ਮੈਂ ਕੁਝ ਨਹੀਂ ਅੱਜ ਕਹਿ ਸਕਦਾ। ਪਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਜੋ ਪ੍ਰਧਾਨ ਜਿਹਨੂੰ ਵੀ ਹੁਣ ਚੁਣਦੇ ਨੇ, ਉਹਦੇ ਵਿੱਚ ਵਿਸ਼ਵਾਸ ਹੋਵੇ, ਅਕਾਲੀ ਦਲ ਦੀ ਪਾਲਿਸੀ ਪ੍ਰੋਗਰਾਮ, ਅਕਾਲੀ ਦਲ ਦੇ ਸੰਵਿਧਾਨ ਤੇ ਵਿਧਾਨ ਵਿੱਚ ਇਤਬਾਰ ਹੋਵੇ, ਉਹ ਜਦੋਂ ਮਰਜ਼ੀ ਆ ਸਕਦਾ।
ਗਰੇਵਾਲ ਸਾਹਿਬ, ਮਲਾਈਆਂ ਲਾਹ ਕੇ ਫਿਰ ਵਰਕਰ ਫਿਰ ਉੱਥੇ ਦੇ ਉੱਥੇ ਰਹਿ ਜਾਂਦੇ ਨੇ। ਜਿਹੜੇ ਵਰਕਰ ਅੱਜ ਪ੍ਰਧਾਨ ਬਣਨਗੇ ਡੈਲੀਗੇਟ।
ਵਰਕਰ ਜੇ ਮੇਰੀ ਇੱਕ ਗੱਲ ਸੁਣੋ, ਆ ਮੇਰਾ ਖਿਆਲ ਹੈ ਅਕਾਲੀ ਦਲ ਇੱਕ ਇਹੋ ਜਿਹੀ ਜਮਾਤ ਹੈ ਜਿਹਦੇ ਕੋਲ ਹਰ ਬੰਦਾ ਲੀਡਰ ਕੋਲ ਪਹੁੰਚਦਾ ਰਿਹਾ, ਹਰ ਬੰਦਾ। ਆ ਜਿਹੜੀ ਹੁਣ ਆਮ ਆਦਮੀ ਕਹਿੰਦੀ ਸੀ ਨਾ ਹਰ ਦੀ ਸਰਕਾਰ ਆ, ਉਹਦੇ ਐਮਐਲਏ ਨੂੰ ਚੀਫ ਮਿਨਿਸਟਰ ਨਹੀਂ ਮਿਲਦਾ। ਬਾਦਲ ਸਾਹਿਬ, ਸੁਖਬੀਰ ਜੀ ਬਾਦਲ ਇਹ ਤਾਂ ਵਿਹੜੇ 'ਚ ਕੁਰਸੀ ਲਾ ਕੇ ਬੈਠੇ ਹੁੰਦੇ, ਜਿਹੜਾ ਮਰਜ਼ੀ ਫਤਿਹ ਬੁਲਾਵੇ। ਵਰਕਰ ਦੀ ਜੇ ਪੁੱਛ ਹੋਈ ਆ ਜਾਂ ਵਰਕਰ ਦਾ ਸਤਿਕਾਰ ਹੋਇਆ ਜਾਂ ਵਰਕਰ ਦਾ ਕੋਈ ਮਾਣ ਹੋਇਆ, ਉਹ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ 'ਚ ਹੋਇਆ, ਕਿਸੇ 'ਚ ਨਹੀਂ ਹੋਇਆ। ਤੁਸੀਂ ਆ ਨੈਸ਼ਨਲ ਪਾਰਟੀਆਂ ਨੇ, ਉੱਥੋਂ ਦੇ ਜਿੱਥੇ ਪ੍ਰਧਾਨ ਲੱਗਦਾ ਨੇੜੇ ਨਹੀਂ ਖੰਘਣ ਦਿੰਦੇ। ਤੁਸੀਂ
ਇੱਕ ਗਰੇਵਾਲ ਸਾਹਿਬ, ਥੋੜਾ ਜਿਹਾ ਸਪਸ਼ਟ ਕਰ ਦਿਓ, ਜਿਹੜਾ ਬਾਦਲ ਸਾਹਿਬ ਪਹਿਲੀ ਵਾਰੀ ਕਦੋਂ ਬਣੇ ਸੀ ਪ੍ਰਧਾਨ?
ਦੇਖੋ, ਪਹਿਲੀ ਵਾਰ ਐਗਜ਼ੈਕਟ ਈਅਰ ਨਹੀਂ ਮੈਨੂੰ ਯਾਦ, ਪਰ ਉਦੋਂ ਬਾਦਲ ਸਾਹਿਬ ਚੀਫ ਮਿਨਿਸਟਰ ਸੀਗੇ, ਕੈਪਟਨ ਕਮਲਜੀਤ ਸਿੰਘ ਫਾਈਨੈਂਸ ਮਿਨਿਸਟਰ ਸੀ। ਪਹਿਲੀ ਵਾਰ ਮੀਟਿੰਗ ਹੋਈ ਇਹ ਪੰਜਾਬ ਭਵਨ 'ਚ, ਜਿੱਥੇ ਬਾਦਲ ਸਾਹਿਬ ਨੇ ਆਪਣੀ ਇੱਛਾ ਜ਼ਾਹਰ ਕੀਤੀ ਕਿ ਮੇਰੇ ਕੋਲੋਂ ਹੁਣ ਦੋਨੇ ਅਹੁਦੇ ਨਹੀਂ ਸਾਂਭੇ ਜਾਂਦੇ। ਉਸ ਮੀਟਿੰਗ ਵਿੱਚ ਪੋਲੀਟੀਕਲ ਅਫੇਅਰ ਕਮੇਟੀ ਦੇ 21 ਮੈਂਬਰ ਸੀ, ਜਿਹਦੇ 'ਚ ਬ੍ਰਹਮਪੁਰਾ ਸਾਹਿਬ ਵੀ ਸੀ, ਢੀਂਡਸਾ ਸਾਹਿਬ ਵੀ ਸੀ, ਭੂੰਦੜ ਸਾਹਿਬ ਵੀ ਸੀ, ਕੈਪਟਨ ਕਮਲਜੀਤ ਸਿੰਘ ਸੀ, ਸਰਦਾਰ ਬਡੂੰਗਰ ਸੀ, ਦਾਸ ਵੀ ਸੀ। ਸਾਰੇ ਜਦ ਉਹਨਾਂ ਨੇ ਬਾਦਲ ਸਾਹਿਬ ਨੇ ਕਿਹਾ ਕਿ ਕਿਸੇ ਨੂੰ ਜਿਹਨੂੰ ਹੋਰ ਬਣਾਉਣਾ ਬਣਾ ਲਓ, ਤੇ ਸਾਰੇ ਚੁੱਪ ਕਰੇ ਕਿ ਜਿਹਨੂੰ ਬਾਦਲ ਸਾਹਿਬ ਚਾਹਣਗੇ। ਪਰ ਮੈਂ ਸਮਝਦਾ ਕਿ ਸਭ ਤੋਂ ਪਹਿਲ ਉਸ ਵੇਲੇ ਸਰਦਾਰ ਕਿਰਪਾਲ ਸਿੰਘ ਬਡੂੰਗਰ ਨੇ ਕੀਤੀ। ਉਹਨਾਂ ਨੇ ਕਿਹਾ ਜੀ ਜੇ ਕੋਈ ਅੱਜ ਇਸ ਮੌਕੇ ਸਾਂਭ ਸਕਦਾ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਣਾਓ। ਉਹਨੂੰ ਸੈਕਿੰਡ ਮੈਂ ਕੀਤਾ ਸੀ। ਇਹ ਪੰਜਾਬ ਭਵਨ ਵਿੱਚ ਚੰਡੀਗੜ੍ਹ ਹੋਈ ਸੀਗੀ ਤੇ ਉਦੋਂ ਬਾਅਦ ਇਹ ਸੀਗਾ ਕਿ ਕਿਉਂਕਿ ਜਨਰਲ ਹਾਊਸ ਤੋਂ ਬਿਨਾਂ ਮੀਟਿੰਗ ਹੋ ਰਹੀ ਆ, ਉਹ ਐਜ਼ ਕਾਰਜਕਾਰੀ ਪ੍ਰਧਾਨ ਬਣੇ ਸੀਗੇ। ਉਦੋਂ ਬਾਅਦ ਅੱਜ ਤੱਕ ਪਰਮਾਤਮਾ ਦੀ ਕਿਰਪਾ ਨਾਲ ਜਦ ਰੈਗੂਲਰ ਪ੍ਰਧਾਨ ਬਣਨ ਦੀ ਇਲੈਕਸ਼ਨ ਆਈ, ਬਾਦਲ ਸਾਹਿਬ ਮੇਰੇ ਕੋਲ ਵੀ ਆਏ, ਢੀਂਡਸਾ ਸਾਹਿਬ ਕੋਲ ਵੀ ਗਏ ਵੀ ਦੱਸੋ ਤੁਹਾਡੇ ਚੋਂ ਕਿਸੇ ਨੇ। ਸਭ ਨੇ ਕਿਹਾ ਨਹੀਂ ਜੀ, ਜੋ ਸਰਦਾਰ ਸੁਖਬੀਰ ਸਿੰਘ ਬਾਰੇ ਫੈਸਲਾ ਹੋਇਆ ਹੋਇਆ ਉਹ ਚੁਆਇਸ ਬਿਲਕੁਲ ਠੀਕ ਹੈ।
ਗਰੇਵਾਲ ਸਾਹਿਬ, ਇਜਲਾਸ ਦੀ ਪ੍ਰਕਿਰਿਆ ਕੀ ਰਹਿੰਦੀ ਹੈ ਜੀ?
ਦੇਖੋ, ਅਜਲਾਸ ਹੋਊਗਾ ਪਹਿਲਾਂ ਜਾ ਕੇ ਸਾਰੇ ਡੈਲੀਗੇਟਾਂ ਦੀ, ਫਿਰ ਅਰਦਾਸ ਹੋ ਕੇ ਉਸ ਤੋਂ ਬਾਅਦ ਸਾਰੇ ਡੈਲੀਗੇਟਸ ਦਾ ਨੰਬਰ ਦੱਸ ਕੇ ਉਸ ਤੋਂ ਬਾਅਦ ਪ੍ਰਪੋਜ਼ਲ ਲਈ ਜਾਊਗੀ ਕਿ ਕੌਣ ਹੈ। ਪ੍ਰਪੋਜ਼ਲ ਤੋਂ ਬਾਅਦ ਜਿੰਨੀਆਂ ਪ੍ਰਪੋਜ਼ਲ ਆਉਣਗੀਆਂ, ਜੇ ਇੱਕ ਆਈ ਪ੍ਰਪੋਜ਼ਲ ਤੇ ਫਿਰ ਸਰਬਸੰਮਤੀ ਨਾਲ ਜੈਕਾਰਾ ਬੁਲਾ ਕੇ ਹੋ ਜਾਂਦੀ ਹੈ। ਜੇ ਕੋਈ ਹੋਰ ਪ੍ਰਪੋਜ਼ਲ ਆਵੇ ਤੇ ਫਿਰ ਉਹਦੇ ਨਾਲ ਜਿਹੜੀ ਹੈ VOTING ਪ੍ਰਕਿਰਿਆ ਹੋ ਜਾਂਦੀ ਹੈ।
ਕਿੰਨੀ ਦੇਰ ਤੱਕ?
ਗਰੇਵਾਲ ਸਾਹਿਬ, ਇੱਕ ਤੁਸੀਂ ਕਾਫੀ ਪੁਰਾਣੇ ਲੀਡਰ ਹੋ, ਇੱਕ ਸ਼ੰਕਾ ਜਤਾਈ ਜਾ ਰਹੀ ਹੈ, ਉਹ ਬਾਕੀ ਥੋੜਾ ਜਿਹਾ ਇੱਕ ਸਵਾਲ ਜ਼ਰੂਰ ਕਰ ਰਹੇ ਹਨ ਕਿ ਤੇਜਾ ਸਿੰਘ ਸਮੁੰਦਰੀ ਹਾਲ ਕਿਉਂ? ਤੁਸੀਂ ਇਹ ਗੱਲ ਦੱਸੋ, ਇਸ ਤੋਂ ਪਹਿਲੋਂ ਜਦੋਂ ਪ੍ਰਧਾਨਗੀ ਦੀ ਚੋਣ ਹੋਈ ਸੀ, ਪੁਰਾਣੀਆਂ ਜਿਹੜੀਆਂ ਪ੍ਰਧਾਨਗੀਆਂ ਹੁੰਦੀਆਂ ਸੀਗੀਆਂ ਇੱਥੇ ਹੁੰਦੀਆਂ ਸੀਗੀਆਂ, ਕਦੋਂ ਇਹ ਪਹਿਲੀ ਜਦੋਂ ਇਸ ਤੋਂ ਪਹਿਲੋਂ?
ਦੇਖੋ, ਮੈਂ ਇਹੀ ਦੱਸ ਕੇ ਹਟਿਆ, 1960 ਔਨਵਰਡਸ ਮੈਨੂੰ ਯਾਦ ਹੈ ਕਿ ਇੱਥੇ ਹੁੰਦੀ ਸੀ।
ਠੀਕ ਹੈ ਜੀ।
ਤੇ ਆ ਜਿਹੜੇ ਬਾਗੀ, ਦੇਖੋ ਬਾਗੀਆਂ 'ਚ ਬਹੁਤੇ ਤਾਂ ਜਿਹੜੇ ਹੈਗੇ ਨਵੇਂ ਹੀ ਨੇ, ਜਿਹੜੇ ਆ 10 12 15 ਸਾਲ 'ਚ ਬਣੇ ਆ, ਮਲਾਈ ਖਾਣ ਵੇਲੇ ਆਏ ਆ।
ਹਾਂ ਹਾਂ ਹਾਂ
ਜਿਹੜੇ 5 7 10 5 7 ਪੁਰਾਣੇ ਨੇ, ਜਿਨ੍ਹਾਂ ਚੰਦੂ ਮਾਜਰਾ ਸਾਹਿਬ ਕਹਿ ਸਕਦੇ ਹੋ, ਬੀਬੀ ਜੀ ਕਹਿ ਸਕਦੇ ਹੋ, ਉਹ ਸਾਰਿਆਂ ਨੂੰ ਪਤਾ ਕਿ ਇੱਥੇ ਮੀਟਿੰਗਾਂ ਹੁੰਦੀਆਂ ਰਹੀਆਂ, ਇੱਥੇ ਹੀ ਹੁੰਦਾ ਰਿਹਾ।
ਹੁੰਦੀਆਂ ਨੇ।
Nothing wrong in it. 89 ਵਿੱਚ ਜਦ ਕਨਸਟੀਟਿਊਸ਼ਨ ਬਰਨਾਲਾ ਸਾਹਿਬ ਵੇਲੇ ਅਕਾਲੀ ਦਲ ਦਾ ਸੰਵਿਧਾਨ ਅਮੈਂਡ ਕੀਤਾ, ਇਹਦੇ ਵਿੱਚ ਸੈਕੂਲਰ ਵਰਡ ਪਾਇਆ, ਉਦੋਂ ਬਾਅਦ ਵੀ ਇੱਥੇ ਮੀਟਿੰਗ ਹੁੰਦੀ ਰਹੀ, ਕਿਉਂਕਿ ਇਹ ਕਲੈਰਿਟੀ ਇਲੈਕਸ਼ਨ ਕਮਿਸ਼ਨ ਵੱਲੋਂ ਕਿ ਐਡਮਿਨਿਸਟ੍ਰੇਟਿਵ ਆਫਿਸ ਜਿਹੜਾ ਹੈਗਾ ਪਾਰਟ ਆਫ ਗੁਰਦੁਆਰਾ ਨਹੀਂ ਹੁੰਦਾ ਇੱਥੇ ਮੀਟਿੰਗ।
ਫਿਰ ਅੱਜ ਇਤਰਾਜ਼ ਕਿਉਂ ਜੀ?
ਇਤਰਾਜ਼ ਤਾਂ ਜੀ ਗੱਲ ਇਹ ਹੈ, ਹੁਣ ਕੀ ਕਹਾਂ, ਉਹਦੀ ਚਿੱਠੀਆਂ ਇਹ ਮੈਂ ਦੇਖੋ ਯਾਰੀਆਂ ਪੱਕੀਆਂ ਹੋ ਗਈਆਂ ਨਾ, ਬੀਜੇਪੀ, ਆਰਐਸਐਸ ਤੇ ਕਾਂਗਰਸ ਤੇ ਆਪ ਵਾਲੇ ਕਿੰਨੇ ਬੰਦੇ ਘੇਰਨ ਦੀ ਕੋਸ਼ਿਸ਼ ਕਰਦੇ, ਪਰ ਗੁਰੂ ਦੀ ਕਿਰਪਾ ਅਕਾਲੀ ਦਲ ਤੇ ਦੇਖੋ ਕਿ ਧੂੜਾ ਫੇਰ ਪੱਟੀ ਜਾਂਦਾ।
ਉਹ ਚਿੱਠੀਆਂ ਵੀ ਲਿਖੀਆਂ ਗਈਆਂ ਜੀ ਲਿਖਤ ਤੌਰ ਦੇ ਉੱਤੇ ਵੀ ਇੱਥੇ ਜਗ੍ਹਾ ਹੀ ਨਾ ਦਿੱਤੀ ਜਾਵੇ, ਮਤਲਬ ਇੱਥੋਂ ਤੱਕ ਗੱਲ ਕਹੀ ਹੋਈ। ਜੀ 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 ਜੀ। ਇਹਨਾਂ ਨੂੰ ਨਾਲ ਜੋੜਨ ਦੀ ਕੋਸ਼ਿਸ਼ ਕਰੋਗੇ? ਵੇਖੋ, ਤੁਹਾਡੇ ਤੋਂ ਹੀ ਸੀਗੇ, ਤੁਹਾਡੇ ਮੰਤਰੀ ਸੀਗੇ।
ਕੋਸ਼ਿਸ਼ ਇਹਦੇ ਉੱਪਰ ਕੀ ਹੋ ਸਕਦੀ ਹੈ ਕਿ ਭੂੰਦੜ ਸਾਹਿਬ ਨੇ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਅਪੀਲਾਂ ਕੀਤੀਆਂ। ਹੁਣ ਘਰ ਜਾ ਕੇ ਤੇ ਚੁੱਕ ਕੇ ਲਿਆਉਣੋਂ ਰਹੇ, ਕਿਡਨੈਪ ਤਾਂ ਕਰਨੇ ਨਹੀਂ।
ਸੁੱਖੀ ਰੰਧਾਵਾ ਹਰਾਂ ਦਾ ਚਿੱਠੀ ਲਿਖਣ ਦਾ ਕੀ ਮੰਤਵ ਹੋਇਆ ਜੀ?
ਸੁਖੀ ਰੰਧਾਵਾ ਜੀ, ਉਹ ਦੇਖੋ ਮੇਰੀ ਗੱਲ ਸੁਣੋ, ਉਹਨਾਂ ਨੂੰ ਦੋ ਚੀਜ਼ਾਂ ਸਤਾਈ ਜਾਂਦੀਆਂ ਨੇ, ਇੱਕ ਸੁਖਬੀਰ ਤੇ ਅਕਾਲੀ ਦਲ।
ਸੁਖਜਿੰਦਰ ਰੰਧਾਵਾ ਕਹਿੰਦੇ।
ਮੈਨੂੰ ਸਮਝ ਨਹੀਂ ਆਉਂਦੀ, ਪਹਿਲੀ ਵਾਰ ਉੱਠ ਸ਼ੁਰੂ ਕਰਦੇ ਆ ਅਕਾਲੀ ਦਲ ਖਤਮ ਹੋ ਚੁੱਕਾ। ਯਾਰ ਖਤਮ ਹੋ ਗਿਆ, ਨਾਂ ਕਿਉਂ ਲੈਂਦੇ ਹੋ?
ਇਹਨਾਂ ਖੌਫ ਕਿਉਂ ਹੈ ਜੀ ਫਿਰ?
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਉਹ ਇੱਕ ਵਾਰੀ ਕਹਿੰਦੇ ਕਮਜ਼ੋਰ ਮਾਰ ਤਕੜੇ ਦੀ ਛਾਤੀ ਤੇ ਬੈਠਾ ਸੀ ਤੇ ਰੋਈ ਜਾਵੇ। ਉਹ ਕਹਿੰਦਾ ਕਿਉਂ ਰੋਣਾ ਕਿਉਂ, ਤੂੰ ਤਾਂ ਛਾਤੀ ਤੇ ਬੈਠਾ। ਕਹਿੰਦਾ ਜੇ ਉੱਪਰ ਆ ਗਿਆ ਕੁੱਟੂ। ਆਹ ਡਰਦੇ ਆ, ਹੋਰ ਕੋਈ ਗੱਲ ਨਹੀਂ, ਹੋਰ ਕੋਈ ਗੱਲ ਨਹੀਂ।
ਗਰੇਵਾਲ ਸਾਹਿਬ, ਆਖਰੀ ਆਖਰੀ ਸਵਾਲ ਇਹ ਹੈ, ਇਹ ਤੁਹਾਨੂੰ ਲੱਗਦਾ ਹੈ ਕਿ ਜਿਹੜੀਆਂ ਰੀਜਨਲ ਪਾਰਟੀਆਂ ਨੇ, ਚਾਹੇ ਉਹ ਕਿਤੇ ਵੀ ਲਾ ਲਈਏ, ਮਹਾਰਾਸ਼ਟਰ 'ਚ ਲਾ ਲਈਏ, ਹਰਿਆਣਾ 'ਚ ਲਾ ਲਈਏ, ਰਾਜਸਥਾਨ 'ਚ ਲਾ ਲਈਏ, ਪੰਜਾਬ 'ਚ ਲਾ ਲਈਏ, ਉਹਨਾਂ ਨੂੰ ਤੋੜਨ ਦੀ ਜਾਣ ਬੁੱਝ ਕੇ?
ਦੇਖੋ, ਇਹ ਅੱਜ ਦੇ ਨਹੀਂ, ਨੈਸ਼ਨਲ ਪਾਰਟੀਆਂ ਦਾ ਸ਼ੁਰੂ ਦਾ ਪ੍ਰੋਗਰਾਮ ਆ, ਕਿਉਂਕਿ ਰੀਜਨਲ ਪਾਰਟੀਆਂ ਨੇ ਲੋਕਲ ਐਸਪੀਰੇਸ਼ਨਸ ਨੂੰ ਐਕਸਪ੍ਰੈਸ ਕਰਦੀਆਂ ਨੇ, ਲੋਕਲ ਲੋਕਾਂ ਦੀ ਪ੍ਰੋਬਲਮਸ ਨੂੰ ਸਮਝਦੀਆਂ, ਉਹਨਾਂ ਦੀਆਂ ਵਕਾਲਤ ਕਰਦੀਆਂ ਨੇ। ਉਹਨਾਂ ਨੂੰ ਇਹ ਪਸੰਦ ਨਹੀਂ ਆਉਂਦਾ, ਉਹ ਆਪਣੀ ਹੋਂਦ ਲਈ ਥ੍ਰੈਟ ਸਮਝਦੇ ਆ।
ਠੀਕ ਹੈ।
ਦੇਖੋ, ਇਸ ਲਈ ਸਭ ਤੋਂ ਵੱਡਾ ਤੁਹਾਡੇ ਕੋਲ ਮਿਸਾਲ ਹੈ ਕਿ 1996 ਦੀ ਜਿਹੜੀ ਵਾਜਪੇਈ ਦੀ ਗਵਰਨਮੈਂਟ ਬਣੀ, ਉਹ 28 ਪਾਰਟੀਆਂ ਦੀ ਕੋਲੀਸ਼ਨ ਸੀਗੀ, ਕਿਉਂਕਿ ਸਾਰੀਆਂ ਰੀਜਨਲ ਪਾਰਟੀਆਂ ਉਦੋਂ ਵਾਜਪੇਈ ਸਾਹਿਬ ਨਾਲ ਖੜੀਆਂ ਸੀਗੀਆਂ। ਤੇ ਹਿੰਦੁਸਤਾਨ ਦੀ ਸਟੇਬਿਲਿਟੀ, ਹਿੰਦੁਸਤਾਨ ਦੀ ਗਰੋਥ ਇਸੇ ਗੱਲ 'ਚ ਡਿਪੈਂਡ ਕਰਦੀ ਹੈ ਕਿ ਫੈਡਰਲ ਸਟਰਕਚਰ ਹੋਵੇ, ਰੀਜਨਲ ਪਾਰਟੀਆਂ ਨਾਲ ਕਾਮਨ ਮਿਨੀਮਮ ਪ੍ਰੋਗਰਾਮ ਬਣਾ ਕੇ ਸੈਂਟਰ ਦੀ ਸਰਕਾਰ ਚੱਲੇ।
ਗਰੇਵਾਲ ਸਾਹਿਬ, ਸਭ ਤੋਂ ਪਹਿਲਾ ਸਟੈਪ ਕੀ ਰਹਿਣ ਵਾਲਾ ਹੈ? ਕਿਉਂਕਿ ਪ੍ਰਧਾਨਗੀ ਦੀ ਚੋਣ ਅੱਜ ਹੋ ਜਾਣੀ ਹੈ, ਹੁਣ ਸ਼੍ਰੋਮਣੀ ਅਕਾਲੀ ਦਲ ਕਿਸ ਚੀਜ਼ ਤੇ ਪਹਿਰਾ ਦੇਵੇਗਾ ਕਿ ਪੰਥ ਨੂੰ ਬਚਾਏਗਾ, ਪੰਜਾਬ ਨੂੰ ਬਚਾਏਗਾ, ਪੰਜਾਬ ਦੇ ਪਾਣੀਆਂ ਨੂੰ ਬਚਾਏਗਾ ਕਿ ਪੰਜਾਬੀ ਨੂੰ?
ਅਕਾਲੀ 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 ਸੁਣ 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 ਸੁਣੋ, ਪੰਜਾਬ ਦੇ ਪੱਪਿਆਂ ਤੇ ਹਮਲਾ ਹੈ।
ਠੀਕ ਹੈ ਜੀ।
ਪਹਿਲਾ ਪੰਥ, ਫਿਰ ਪੰਜਾਬ, ਫਿਰ ਪੰਜਾਬੀ, ਫਿਰ ਪਾਣੀ ਹੈ ਜੀ, ਫਿਰ ਤੁਹਾਡੇ ਪੰਜਾਬੀ ਦੀ ਸੋਚ ਨੂੰ, ਪੰਜਾਬ ਦੀ ਹੋਂਦ ਨੂੰ। ਪੱਪਿਆਂ ਦੀ ਲੜਾਈ ਲੜੂਗਾ ਤੇ ਜਿੱਤ ਉਦੋਂ ਬਾਅਦ ਪ੍ਰਾਪਤ ਕਰੂਗਾ। ਕਿਸੇ ਨੂੰ ਨਾ ਪੱਗ ਨੂੰ ਹੱਥ ਪੈਣ ਦੇਣੇ, ਨਾ ਪੰਥ ਦਾ ਕੱਖ ਵਿਗੜਨ ਦੇਣੇ, ਨਾ ਪੰਜਾਬੀਆਂ ਦਾ ਕਿਸੇ ਵੀ, ਨਾ ਪਾਣੀ ਇੱਥੋਂ ਬੂੰਦ ਨਿਕਲੂਗਾ। ਚੰਡੀਗੜ੍ਹ ਵੀ ਲਵਾਂਗੇ।
ਬੇਅਦਬੀਆਂ ਅੱਜ ਵੀ ਹੋ ਰਹੀਆਂ ਜੀ।
ਬੇਅਦਬੀਆਂ ਤਾਂ ਮੈਂ ਤੁਹਾਨੂੰ ਦੱਸਾਂ, ਮੈਂ ਇੱਕ ਗੱਲ ਕਹਿਣਾ, ਦੇਖੋ ਆ ਮਲੇਰਕੋਟਲੇ ਵਾਲੇ ਕੇਸ ਨੇ ਫੈਸਲਾ ਕਰਤਾ ਨਾ ਕਿ who are at the back of ਬਦਲੀਆਂ।
ਬਿਲਕੁਲ।
ਪਰ ਬੇਅਦਬੀਆਂ ਹੁਣ ਰੌਲਾ ਕਿਉਂ ਨਹੀਂ ਪਾਉਂਦੇ? ਉਹਨਾਂ ਨੇ ਦੇਖਿਆ ਸੀ ਕਿ ਅਕਾਲੀ ਦਲ ਕਿਸੇ ਤਰ੍ਹਾਂ ਮਰਦਾ ਨਹੀਂਗਾ, ਉਦੋਂ ਬੇਅਦਬੀਆਂ ਦਾ ਰੌਲਾ ਪਾ ਕੇ ਚੋਰੋ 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 ਕਹਿ ਕੇ ਚੋਰ ਬਣਾਤਾ। ਅਸੀਂ ਸਾਧ ਸੀਗੇ।
ਕੀ ਲੱਗਦਾ, ਨਵੇਂ ਚੁਣੇ ਗਏ ਪ੍ਰਧਾਨ ਲਈ ਪਾਰਟੀ ਨੂੰ ਮਜ਼ਬੂਤ ਕਰਨਾ ਕਿੰਨੀ ਕੁ ਵੱਡੀ ਚੁਣੌਤੀ ਹੋਊ?
ਦੇਖੋ, ਪਾਰਟੀ ਮਜ਼ਬੂਤ ਹੋਊ ਜਦ ਮਜ਼ਬੂਤ ਇਰਾਦਾ ਹੋਊ, ਮਜ਼ਬੂਤ ਸੋਚ ਹੋਊ, ਮਜ਼ਬੂਤ ਇਰਾਦਾ ਹੋਊਗਾ, ਮਜ਼ਬੂਤ ਪਾਰਟੀ ਹੋਊ। ਪਾਰਟੀ ਦਾ ਮੋਂਗਾ ਸਾਹਿਬ ਅੱਜ ਵੀ ਕਮਜ਼ੋਰ ਨਹੀਂ। ਆ ਮਹੇਸ਼ਇੰਦਰ ਸਿੰਘ ਪਾਰਟੀ ਹੈ ਨਾ, ਦੱਸੋ ਕਿਹੜੇ ਪਾਸੇ ਕਮਜ਼ੋਰ ਹੈ?
ਗਰੇਵਾਲ ਸਾਹਿਬ, ਤੁਹਾਡਾ ਕਾਫੀ ਲੰਮਾ ਐਕਸਪੀਰੀਅੰਸ ਹੈ ਗਰੇਵਾਲ ਸਾਹਿਬ, ਤੁਸੀਂ ਕੀ ਮੰਨਦੇ ਹੋ ਕਿ ਸੁਖਬੀਰ ਬਾਦਲ ਤੋਂ ਇਲਾਵਾ ਕੋਈ ਵਿਕਲਪ ਨਹੀਂ ਹੈ ਸ਼੍ਰੋਮਣੀ?
ਦੇਖੋ, ਮੇਰੇ ਹਿਸਾਬ 'ਚ ਅੱਜ ਦੀ ਦਿਹਾੜੀ ਕੋਈ ਨਹੀਂ, ਕੱਲ ਨੂੰ ਪਰਮਾਤਮਾ ਕੋਈ ਕਰਦੇ ਕਰਦੇ, ਅੱਜ ਦੇ ਐਜ਼ ਆਫ ਟੁਡੇ ਨਹੀਂ।
ਨਹੀਂ, ਕੋਈ ਵਿਕਲਪ ਨਹੀਂ।
ਤੂੰ ਪੁੱਛ ਲੈ ਸਿੱਧਾ ਯਾਰ।
ਨਹੀਂ, ਉਹ ਕਹਿੰਦੇ ਹਰਸਿਮਰਤ ਕੌਰ ਬਾਦਲ ਹੋਰੀ ਸਾਂਸਦ ਵੀ ਨੇ, ਕਿ ਉਹ ਪ੍ਰਧਾਨਗੀ ਸਾਂਭ ਸਕਦੇ ਨੇ? ਉਹ ਆ
ਨਹੀਂ, ਹਰ ਜੇ ਡੈਲੀਗੇਟ ਚਾਹਣਗੇ ਫੈਸਲਾ ਕਰ ਸਕਦੇ ਆ, ਪਰ ਮੈਂ ਇਕੱਲਾ ਨਹੀਂ ਨਾ ਕਰ ਸਕਦਾ।
ਡੈਲੀਗੇਟ ਕਿੰਨੇ ਨੇ ਜੀ? 500 ਦੇ ਕਰੀਬ ਹੈ।
524।
ਕਿੰਨੇ ਪਿੰਡਾਂ ਦੇ ਕਿੰਨੇ ਡੈਲੀਗੇਟ ਨੇ?
ਨਹੀਂ, ਨਹੀਂ, ਹਰ ਅਸੈਂਬਲੀ ਸੈਗਮੈਂਟ ਦੇ 4, 117 ਮਗਰ 468 ਪੰਜਾਬ ਦੇ ਨੇ।
100 ਪਿੰਡਾਂ ਦਾ ਇੱਕ ਹੈ? ਠੀਕ ਹੈ ਜੀ।
ਬਾਕੀ ਮੇਰੇ ਖਿਆਲ 11 ਸੈਂਟਰ, ਮਤਲਬ ਪਾਰਟੀ ਦਾ ਪ੍ਰਧਾਨ ਹੁੰਦਾ ਜਿਹੜਾ, ਉਹ ਨੋਮੀਨੇਟ ਕਰਦਾ। ਉਸ ਤੋਂ ਬਾਅਦ ਦਿੱਲੀ, ਉੱਤਰ ਪ੍ਰਦੇਸ਼, ਰਾਜਸਥਾਨ ਤੇ ਆਪਣਾ ਹਿਮਾਚਲ ਪ੍ਰਦੇਸ਼ ਤੇ ਯੂਪੀ।
ਠੀਕ ਹੈ ਜੀ। ਇਹ ਕੁਝ
ਤਾਂ 11 ਵਜੇ ਜੇ ਇਜਲਾਸ ਸ਼ੁਰੂ ਹੁੰਦਾ ਤੇ ਕਿੰਨੇ ਵਜੇ ਤੱਕ ਤਸਵੀਰ ਸਾਫ਼ ਹੋ ਜਾਊ?
ਮੇਰਾ ਖਿਆਲ ਮੈਕਸਿਮਮ 2 ਘੰਟੇ ਲੱਗਣੇ ਚਾਹੀਦੇ।